ਐਂਡ ਮੈਂ ਹਮੇਸ਼ਾ ਹੀ ਕਹਿੰਦਾ ਨਾ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਹੁਣ ਹਾਂ ਹਾਂ ਬਿਲਕੁਲ ਬੱਚੇ ਸਾਡੀ ਮਾਂ ਹੈ ਤੁਸੀਂ। ਆ ਦੇਖੋ ਦੋਸਤੋ, ਅੱਜ ਮੈਂ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਕਿਹੜਾ ਪਿੰਡ ਹੈ, ਭੁਲੱਥ ਦੇ ਨਜ਼ਦੀਕ ਹੈ। ਮੈਨੂੰ ਬੜੀ ਖੁਸ਼ੀ ਹੋਈ, ਇੱਕ ਹੋਰ ਰੱਬ ਨੇ ਮਾਂ ਦੇ ਦਿੱਤੀ ਤਾਂ ਠੀਕ ਹੈ। ਐਂਡ ਮੈਂ ਹਮੇਸ਼ਾ ਹੀ ਕਹਿੰਦਾ ਨਾ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਹੁਣ ਦੋ ਗੋਲਕਾਂ ਮੇਰੇ ਮੂਹਰੇ, ਇੱਕ ਗੁਰਦੁਆਰਾ ਸਾਹਿਬ ਗੁਰੂ ਸਾਹਿਬ ਦੀ ਤੇ ਇੱਕ ਗੋਲਕ ਆ। ਹੁਣ ਕਿਹੜੇ 'ਚ ਪਾਵਾਂ ਦੱਸੋ? ਇਹਦੇ 'ਚ ਪਾਉਣੀ ਚਾਹੀਦੀ ਹੈ। ਹਾਂ, ਇਹਦੇ 'ਚ ਆਹ ਗੋਲਕ ਹੈ ਜਿਹੜੀ ਗੋਲਕ ਚੱਲਦੀ ਫਿਰਦੀ ਹੈ। ਇੱਕ ਇੱਕ ਤਾਂ ਗੋਲਕ ਲੋਹੇ ਦੀ ਹੈ, ਇੱਕ ਆਹ ਜਾਨਦਾਰ ਗੋਲਕ ਹੈ। ਇਹਦੇ 'ਚ ਪਾਉਣਾ ਚਾਹੀਦਾ ਨਾ। ਸ਼ਬਦ ਪੜ੍ਹਦੇ ਆ ਨਾ, ਕਦੇ ਪਾਇਆ ਨਹੀਂ? ਨਹੀਂ ਬੋਲ, ਨਹੀਂ ਪਾਉਂਦੇ। ਆਈ ਮਾਂ ਕੁਛ ਕਿਸ ਚੀਜ਼ ਦੀ ਲੋੜ? ਲੀੜਾ ਕੱਪੜਾ ਦਵਾਈ ਮਿਲ ਗਈ? ਕਿਸੇ ਚੀਜ਼ ਦੀ ਲੋੜ?
ਮਿਲ ਗਈ, ਮਿਲ ਗਈ।
ਕਿਸ ਹੋਰ ਦੱਸ ਤੂੰ ਯਾਰ।
ਸਾਨੂੰ ਤੁਹਾਡੀ ਪੁੱਤਰ
ਗੋਲਕਾ ਭੇਜੀ ਹੈ ਮੇਰੇ ਕੋਲੇ ਗੁਰੂ ਰਾਮਦਾਸ ਜੀ ਨੇ, ਤੇ ਮੈਂ ਇਸ ਗੋਲਕ 'ਚ ਕੁਛ ਪਾਉਣਾ ਹੀ ਪਾਉਣਾ। ਤੈਨੂੰ ਦੱਸ, ਤੇਰੀ ਕੋਲੇ ਕਿਸ ਚੀਜ਼ ਦੀ ਕਮੀ ਹੈ? ਤੇਰੇ ਕੋਲ ਰਸੋਈ 'ਚ?
ਪੁੱਤ, ਮੈਨੂੰ ਤੁਹਾਡੀ ਲੋੜ ਆ ਬੱਚਿਓ।
ਇੱਕ ਮਿੰਟ, ਤੇਰੇ ਪਹਿਲਾਂ ਦੱਸ, ਤੇਰੀ ਤੇਰੀ ਰਸੋਈ 'ਚ ਮੂੰਗੀ, ਮੋਠ, ਆਟਾ, ਦਾਲ, ਗੁੜ, ਚਾਹ ਹੈਗਾ?
ਸਾਰੇ ਪਿੰਡ ਨੇ ਮੇਰੀ ਰੋਟੀ ਰੱਖੀ ਆ।
ਤੈਨੂੰ ਅੱਜ ਸਾਡੇ ਵੱਲੋਂ ਹੈ। ਡਾਕਟਰ ਸਾਹਿਬ ਆ ਦੇ ਦੇ ਸਾਰੇ, ਮੈਂ ਕੋਈ ਆਪੇ ਤੇਲ ਤੂਲ ਪਵਾ ਲੂੰ ਕਿਤੇ ਪੰਪ ਵਾਲੇ ਨਾਲ ਉਧਾਰ ਕਰ ਲੂੰਗਾ।
ਲੈ ਪੁੱਤਰਾ ਲੈ।
ਹਲੋ, ਦਿਸ ਮੇਰੀ ਗੋਲਕ, ਇਹ ਗੋਲਕ ਮੇਰੀ। ਹਾਂ, ਮੈਂ ਜੇ ਦੁਨੀਆ 'ਚ ਰੌਲਾ ਪਾਉਣਾ ਵੀ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਠੀਕ ਹੈ।
ਹਾਂ।
ਅੱਛਾ, ਗੁਰੂ ਸਾਹਿਬ ਇੰਨੇ ਇੰਨੇ ਇੰਨੀ ਕਿਰਪਾ ਸਾਡੇ ਤੇ ਜੀ ਕਿ ਹੁਣ ਸਾਡੀ ਗੱਡੀ 'ਚ ਨਾ ਤੇਲ ਹੋਇਆ, ਪੰਪ ਵਾਲੇ ਨੇ ਨਾਲੇ ਸਾਨੂੰ ਚਾਹ ਪਿਆਉਣੀ ਹੈ। ਤੇ ਮੈਂ ਕਹਿਣਾ ਯਾਰ ਪੈਸੇ ਪੈਸੇ ਤਾਂ ਮੈਂ ਯਾਰ ਗੋਲਕ 'ਚ ਪਾਇਆ ਆ। ਮੈਂ ਕਹਿੰਦਾ ਦਰਬਾਰ ਸਾਹਿਬ ਵੀ ਜਾਣ ਤੋਂ ਪਹਿਲਾਂ ਜੇ ਕੋਈ ਇਸ ਤਰ੍ਹਾਂ ਦੀ ਗੋਲਕ ਮਿਲ ਜੇ, ਇਹ ਗੁਰੂ ਨੇ ਭੇਜੀ ਹੈ। ਮੇਰਾ ਗੁਰੂ ਰਾਮਦਾਸ ਮੈਥੋਂ ਨਹੀਂ ਪੈਸੇ ਮੰਗਦਾ, ਉਹ ਤਾਂ ਕਹਿੰਦਾ ਗੋਲਕ ਦੀ ਪਛਾਣ ਕਰੋ, ਠੀਕ ਹੈ। ਇੱਕ ਅਸਲੀ ਗੋਲਕ ਹੈ, ਬੱਚੇ ਸਾਂਭਦੇ ਨਹੀਂ, ਮਾਂ ਕੱਲੀ ਹੈ, ਪਿੰਡ ਵਾਲੇ ਰੋਟੀ ਦੇ ਦਿੰਦੇ ਆ, ਠੀਕ ਹੈ। ਮੇਰੇ ਲਈ ਤਾਂ ਇਹ ਮੈਂ ਕੁਝ ਨਹੀਂ ਕੀਤਾ।
ਪੁੱਤ, ਮੇਰਾ ਪਿੰਡ ਵਾਲੇ ਬਹੁਤ ਮਿਹਨਤ
ਇੱਕ ਤਾਂ ਮੈਂ ਕੱਢ ਦਿਓ, ਮੈਂ ਦੇਖੋ ਮੈਂ ਸੋਚਿਆ ਨਹੀਂ ਸੀ ਮੈਂ ਭੁਲੱਥ ਦੇ ਏਰੀਏ 'ਚ ਕਪੂਰਥਲੇ ਜ਼ਿਲ੍ਹੇ 'ਚ ਇੱਥੇ ਆਉਂਗਾ ਨਾ, ਇਹ ਤਾਂ ਗੁਰੂ ਸਾਹਿਬ ਨੇ ਮੇਰੀ ਡਿਊਟੀ ਲਾਈ, ਉਹਦੀ ਕਿਰਪਾ। ਮੈਂ ਨਹੀਂ, ਮੈਂ ਕੱਢੋ ਵੀ ਮੈਂ ਕੀਤਾ, ਮੈਂ ਦਿੱਤਾ, ਨਹੀਂ, ਮੇਰੇ ਨਾਲ ਦਸ ਦਿਨ ਰੋਟੀ ਚੱਲ ਜੂ, ਫੇਰ ਉਹਨੇ ਚਲਾਉਣੀ ਆ ਗੱਲ। ਪੁੱਛ ਲਿਆ ਕਰ, ਠੀਕ ਠਾਕ ਹੈ?
ਹਾਂ।
ਚੱਲ ਚੜ੍ਹਦੀ ਕਲਾ, ਠੀਕ ਹੈ।